ਧਰਨਾ ਹੁਣ ਇੱਧਰ।
ਧਰ ਦੇ। ਉਹ ਹੁਣ ਕੀ ਕਰਨ ਲੱਗੀ? ਆ ਜਾ, ਰੋਟੀ ਵੀ ਖਾ, ਰੋਟੀ ਖਾ ਲਾ ਹਜੇ ਆ ਕੇ ਬੜਾ ਮੋਟਾ ਤੜਕੇ ਦੀ ਐਂ ਤੁਰੀ ਫਿਰਦੀ ਆ।
ਮੇਰੀ ਰੋਟੀ ਦਾ ਨਾ ਫਿਕਰ ਕਰਿਆ ਕਰੋ। ਮੇਰੀ ਰੋਟੀ ਦਾ ਤੈਨੂੰ ਕਾਹਦਾ ਫਿਕਰ ਆ? ਤੈਨੂੰ ਤਾਂ ਹੁਣ ਨਵੇਂ ਵਿਆਹ ਦਾ ਚਾਅ ਗਾ।
ਤੂੰ ਬਾਰ-ਬਾਰ ਚਾ ਚਾ ਜਾਂ ਨਾ ਕਰ, ਤੂੰ ਰਹਿਣ ਦੇ। ਤੂੰ ਇੱਥੇ ਨਾਲੇ ਹੁਣ ਬੋਲੀ ਨਾ, ਰਸਤੇ 'ਚ ਨਹੀਂ ਬੋਲੀਦਾ ਹੁੰਦਾ, ਘਰੇ ਜਾ ਕੇ ਗੱਲ ਕਰਾਂਗੇ।
ਚਾਅ ਨਹੀਂ ਤੇ ਹੋਰ ਕੀ ਹੈਗਾ ਜਿਹੜਾ ਤੂੰ ਮਾਂ ਦੇ ਮਗਰ ਲੱਗਿਆ ਮੈਂ?
ਚਾ ਚਾ ਕਰੀ ਜਾਂਦਾ ਚਾ ਇਹਦਾ ਕਾਹਦਾ ਚਾ ਯਾਰ, ਵੀਹ ਸਾਲ ਹੋ ਗਏ ਮੱਥਾ ਮਾਰਦਿਆਂ ਨੂੰ ਫਿਰ। ਚੱਲ ਅੰਦਰ, ਗੱਲਾਂ ਮਰੀ ਜਾਂਦੀ ਐ ਕਰਨ।
ਮੈਂ ਕੋਈ ਗੱਲ ਨਹੀਂ ਸੁਣਨੀ।
ਉਹ ਗੱਲ ਤਾਂ ਸੁਣ ਲੈ ਮੇਰੀ, ਤੂੰ ਤਾਂ ਐਵੇਂ ਹੀ ਗਰਮ ਹੋ ਜਾਂਦੀ ਆ। ਇਹ ਕਿਹੜਾ ਅੱਜ ਹੀ ਮੈਂ ਕੱਲ ਨੂੰ ਹੀ ਲਈ ਆਉਣਾਗਾ? ਇਹ ਤਾਂ ਗੱਲਾਂ ਨੇ, ਆਈ ਨਹੀਂ ਪਤਾ ਵੀ ਬੀਬੀ ਅੱਜ ਕੁਛ ਕਹਿੰਦੀ ਹੈ, ਕੱਲ ਨੂੰ ਉਹਦਾ ਮੈਂ ਉਹਨੂੰ ਮਨਾ ਕੇ ਦੇਖ ਲੂੰਗਾ। ਹੁਣ ਐ ਥੋੜੀ ਹੁੰਦਾ ਹੁੰਦਾ ਇੱਕੇ ਦਿਨ ਵੀ ਕੱਲ ਨੂੰ ਬਰਾਤ ਲੈ ਕੇ ਜਾ ਵਗ ਦੂੰਗਾ ਮੈਂ ਜਾਂ ਹੋ ਲੈ ਆਉਂਗਾ।
ਗੱਲਾਂ ਮੱਥੀਆਂ ਮਥਾਈਆਂ ਨੇ, ਜੇ ਗੱਲਾਂ ਘੜੀਆਂ ਕਢਾਈਆਂ ਨੇ ਤਾਈਓ ਹੁੰਦੀਆਂ ਨੇਗੀਆਂ, ਕੁਛ ਤਾਂ ਹੈਗਾ ਹੀ ਹੈਗਾ।
ਤੂੰ ਫਿਰ ਗੁੱਸਾ ਨਾ ਚੜਾਇਆ ਕਰ, ਠੰਡੀ ਰਿਹਾ ਕਰ ਮੜੀ।
ਲੈ ਮੈਂ ਕਿਵੇਂ ਠੰਡੀ ਰਿਹਾ ਕਰਾਂ? ਅੱਛਾ ਜੀ, ਇਹੀ ਕੰਮ ਮੈਂ ਕਰਾਂ, ਮੈਂ ਦੂਜਾ ਵਿਆਹ ਕਰਾ ਲਾਂ, ਤੁਸੀਂ ਜਰ ਲਓਗੇ?
ਉਹ ਐ ਹੁਣ ਮੈਂ ਕਿਹੜਾ ਹਜੇ ਕਰਾਈ ਜਾਨਾਗਾ। ਤੂੰ ਚੱਲ ਘਰੇ ਚੱਲ, ਉਹ ਰਸਤੇ 'ਚ ਨਹੀਂ ਉਹ ਕਰੀ।
ਤੁਸੀਂ ਇੱਕ ਵਾਰ ਸੋਚ ਕੇ ਦੇਖੋ।
ਹੁਣ ਫੇਰ ਆਕੜ ਕੇ ਖੜ ਗਈ।
ਗਲੀਆਂ 'ਚ ਕਿਉਂ ਮੁੜ ਮੁੜ ਕਰਦੇ ਹੋ? ਘਰੇ ਬੈਠ ਕੇ ਗੱਲ ਕਰ ਲਓ, ਕੋਈ ਲੋਕਾਂ ਨੂੰ ਸੁਣਾਉਂਦੇ ਸੋਹਣੇ ਲੱਗਦੇ ਹੋ।
ਬੀਬੀ, ਮੈਂ ਇਹਨੂੰ ਇਹੀ ਗੱਲ ਕਹਿੰਦਾ ਸੀਗਾ ਵੀ ਤੂੰ ਰੌਲਾ ਨਾ।
ਕੀ ਕਹਿੰਦਾ ਸੀਗਾ? ਇਹਨੂੰ ਵੀ ਸ਼ਰਮ ਨਹੀਂ ਆਉਂਦੀ ਹੈਗੀ? ਬੀਆਂ 'ਚ ਖੜ ਖੜ ਕੇ ਗੱਲਾਂ ਕਰਦੀਆਂ, ਅੰਦਰ ਬੈਠ ਕੇ ਨੀ ਗੱਲਾਂ ਕਰੀਆਂ ਜਾਂਦੀਆਂ।
ਬੀਬੀ, ਮੈਂ ਤਾਂ ਇਹਨਾਂ ਨੂੰ ਐਂ ਕਹਿਣੀ ਹੈਗੀ ਵੀ ਜੇ ਇਹੀ ਕੱਲ- ਵਿਆਹ ਮੈਂ ਕਰਾਵਾਂ ਵੀ ਤੁਸੀਂ ਜਰ ਲਓਗੇ?
ਨੀ ਹਾਏ ਮੈਂ ਮਰ ਜਾ, ਨੀ ਇਹਨੇ ਲਹੂ ਪੀ ਲਿਆ ਮੇਰਾ। ਜੇ ਤੇਰੇ ਇੱਕ ਜਵਾਕ ਹੁੰਦਾ ਸੀ ਉਹਨੂੰ ਦੁਬਾਰੇ ਬਿੱਟੜੇ ਬਿੱਟਦੇ।
ਚੱਲ ਬੀਬੀ, ਹੁਣ ਤੂੰ ਵੀ ਆ- ਆ- ਆਪਣਾ ਇੱਥੇ ਗਲੀ ਗੁਆਂਢ ਸੁਣਦਾ ਹੈਗਾ, ਚੱਲ ਆਪਾਂ ਅਸੀਂ ਅੰਦਰ ਆਉਣੇ ਆਗੇ, ਅੰਦਰ ਬਹਿ ਕੇ ਗੱਲ ਕਰ ਲੈਂਦੇ ਹਾਂ। ਮੈਂ ਇਹਨੂੰ ਇਹੀ ਗੱਲ
ਅੰਦਰ ਬਹਿ ਕੇ ਗੱਲ ਕਰੇ। ਤੁਸੀਂ ਕਿਉਂ ਉਰੇ ਜੱਦੂ ਪਾ ਝੱਜੂ ਪਾਇਆ ਸੀ ਫਿਰ? ਅੰਦਰ ਬਹਿ ਕੇ ਗੱਲ ਕਰ ਲੈਂਦੇ।
ਪਾਇਆ ਕਾਹਨੂੰ ਅਸੀਂ ਤਾਂ ਹੌਲੀ, ਮੈਂ ਤਾਂ ਇਹਨੂੰ ਆਹੀ ਸਮਝ।
ਮੈਂ ਕਾਹਨੂੰ ਬਾਹਰ ਆ ਗਈ ਸੀ? ਆ ਮੈਂ ਤਾਂ ਸਬਜ਼ੀ ਵਾਲੇ ਨੂੰ ਦੇਖਣ ਆਈ ਸੀ ਵੀ ਸਬਜ਼ੀ ਲੈ ਲੂ ਭੋਰਾ। ਮੈਨੂੰ ਕੀ ਪਤਾ ਤੁਸੀਂ ਇੱਥੇ ਬਾਹਰ ਹੀ ਅਹ, ਦੁੱਧ ਲਈ ਵੜੇ ਹੋ।
ਚੱਲ ਫਿਰ ਹੁਣ ਉਹ ਦੁੱਧ ਕਹਿੰਦਾ, ਬੀਬੀ ਤੂੰ ਵੀ ਉਹੀ ਗੱਲਾਂ ਕਰੀ ਜਾਂਦੀ ਉਹ
ਬੀਬੀ ਬੀਬੀ ਤੂੰ ਐਂ ਨਾ ਕਰ।
ਨਹੀਂ ਤੂੰ ਡਰਾਮੇ ਨਾ ਕਰ ਕਰ ਕੇ ਲੋਕਾਂ ਨੂੰ ਕਿਉਂ ਸੁਣਾਉਣੀ ਆ ਡਰਾਮੇ ਕਰ ਕਰਕੇ?
ਉਹ ਤੂੰ ਗੱਲ ਸੁਣ, ਆਏ ਆਏ
ਹੁਣ ਵੀਹ ਗਵਾਂਢ ਨੂੰ ਸੁਣਾਏਂਗੀ ਇਹ ਗੱਲਾਂ ਜਿਹੜੀਆਂ ਕਰਦੀਆਂ।
ਉਹੀ ਤਾਂ ਗੱਲ ਹੈ, ਇੱਥੇ ਨਹੀਂ ਇਹ ਗੱਲ ਕਰਨੀ, ਤੈਨੂੰ ਕਹੀ ਜਾਣਾ ਵੀ ਠੰਡੀ ਰਹਿ ਮਾੜੀ ਜੀ। ਐਡੀ ਬੀਬੀ, ਇਹਨੂੰ ਤਾਂ ਐ ਹੋਇਆ ਪਿਆ ਗਾ ਵੀ ਇਹਦਾ ਇਹਦਾ ਘੰਟੇ ਚ ਲਿਆਉਣਗੇ।
ਚੱਲ ਵੇ ਬੀਬੀ ਬੀਬੀ ਤੂੰ ਕਰਦਾ ਰਹਿਣਾ, ਇਹਦੇ ਮਗਰ ਥੱਲੇ ਲੱਗਿਆ ਪਿਆ ਆ ਜਾਂਦਾ। ਬੇ ਕੰਜਰ ਦਿਆ ਪੁੱਤਾ, ਐਨੀ ਤਾਂ ਪਤੀਲੇ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਤੀਵੀਂ ਥੱਲੇ ਲੱਗਿਆ ਫਿਰਦਾ ਐ।
ਬੀਬੀ, ਤੂੰ ਤਾਂ ਉਹੀ ਗੱਲਾਂ ਕਰੀ ਜਾਂਦੇ, ਹੁਣ ਆਂਢ ਗੁਆਂਢ ਦੇਖ ਲੈ ਕਿਵੇਂ ਦੇਖੀ ਜਾਂਦਾਗਾ।
ਆਂਢ ਗੁਆਂਢ ਤੁਹਾਨੂੰ ਦੀਂਦਾ, ਤੁਹਾਨੂੰ ਨਹੀਂ ਦੀਂਦਾ ਆਂਢ ਗੁਆਂਢ? ਆ ਜਾਓ ਅੰਦਰ ਬਹਿ ਜਾਓ, ਉੱਥੇ ਕਰ ਲਿਆ ਕਰੋ ਜਿਹੜਾ ਕੁਝ ਕਰਨਾ ਹੈ। ਕੰਜਰਖਾਨਾ ਬਾਹਰੇ ਬੀਆਂ ਚ ਕੰਜਰਖਾਨੇ ਕਰਦੇ ਫਿਰਦੇ ਨੇ।
ਲੈ ਦੱਸ।
ਬੇ ਕੰਜਰ ਦਾ ਪੁੱਤਾ, ਜਿੰਨਾ ਤੂੰ ਤੀਵੀਂ ਦੇ ਥੱਲੇ ਲੱਗਿਆ ਹੋਇਆ ਨਾ, ਉਹਨਾਂ ਦੇ ਪਤੀਲੇ ਦਾਲ ਨਹੀਂ ਲੱਗਦੀ ਹੈਗੀ ਜਿੰਨਾ ਤੂੰ ਲੱਗਿਆ ਫਿਰਦਾ ਹੈ।
ਬੀਬੀ, ਕਾਹਨੂੰ ਰੌਲਾ ਪਾਈ ਜਾਂਦੇ ਆ? ਹੁਣ ਤਾਂ ਆਹ ਦੇਖ ਲੈ, ਗਲੀ ਗਵਾਂਢ ਵਾਲੇ ਇਕੱਠੇ ਕਰੀ ਜਾਂਦੇ ਆ। ਤੂੰ
ਗਲੀ ਗਵਾਂਢ ਦਾ ਇਕੱਠਾ ਹੋਊਗਾ ਹੀ, ਜਦੋਂ ਤੁਸੀਂ ਇੱਥੇ ਖੜ ਖੜ ਕੇ ਗੱਲਾਂ ਕਰਦੇ ਹੋ। ਸੋਤੋਂ ਕਿਹੜਾ ਅੰਦਰ ਬੈਠਾ ਨਹੀਂ ਜਾਂਦਾ ਹੈਗਾ।
ਆਈ ਤਾਂ ਜਾਂਦੇ ਸੀਗੇ ਫਿਰ ਹੁਣ।
ਆਈ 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 ਕਰੀ ਜਾਂਦਾ, ਫਿਰ ਲੱਗ ਜਾਣਾ ਮਿਣ ਮਿਣ ਕਰਨ ਤੀਵੀਂ ਦੇ ਸਾਹਮਣੇ। ਆ ਜਾ ਅੰਦਰ।
ਲੈ ਦੱਸ।
ਹਾਏ ਲੈ ਨੀ ਮੈਂ ਇਹਨਾਂ ਨੇ ਮਾੜੀ ਲਾਦ ਨੇ, ਮਾੜਾ ਜੰਮੇ ਨਾ ਮਾੜਾ ਆਵੇ ਨਾ, ਕਿਸੇ ਸੱਚ ਸਿਆਣੇ ਨਹੀਂ ਕਿਹਾ। ਹਾਏ ਹਾਏ ਓਹੋ, ਉਰੇ ਪਾ ਲੈ ਝੱਜੂ ਜਿਹੜਾ ਪਾਉਣਾ ਕੰਜਰਖਾਨਾ, ਜਿਹੜਾ ਦੁਨੀਆ 'ਚ ਪਾਏ ਪਾ ਕੇ ਆਏ ਹੋ।
ਬੀਬੀ, ਤੂੰ ਬਾ ਹੁਣ ਤੂੰ ਤੈਨੂੰ ਕੀ ਲੋੜ ਸੀ ਫਿਰ ਉੱਥੇ ਦੁਬਾਰੇ ਮੂਹਰੇ ਉੱਥੇ ਜਾ ਕੇ ਆਉਣ ਨੂੰ ਉਹ ਕਰ ਦਿੰਦੀ?
ਹਾਏ ਬੇ ਪੁੱਤਾ, ਮੈਂ ਤਾਂ ਸਬਜ਼ੀ ਵਾਲੇ ਨੂੰ ਦੇਖਣ ਗਈ ਸੀ, ਮੈਂ ਕਿੱਥੇ ਨੂੰ ਦੇਖਣ ਗਈ ਸੀਗੀ? ਮੈਂ ਕਿਹਾ ਸਬਜ਼ੀ ਸੁਬਜ਼ੀ ਲੈ ਲਾ, ਉਹ ਵੀ ਵਿੱਚੇ ਭਲਾਤੀ।
ਫਿਰ ਉੱਥੇ ਰੌਲਾ ਥੋੜੀ ਪਾਈਦਾ ਹੁੰਦਾ। ਮੈਂ ਤਾਂ ਇਹਨੂੰ ਉਹ- ਇਹ ਵੀ ਰੌਲਾ ਪਾਉਂਦੀ ਹੁੰਦੀ ਸੀ, ਮੈਂ ਤਾਂ ਇਹਨੂੰ ਕਿਹਾ ਹੈਗਾ ਵੀ ਤੂੰ ਰੌਲਾ ਨਾ ਪਾ।
ਇਹ ਸਿਆਣੀ ਬਿਆਣੀ, ਇਹਨੂੰ ਨੀ ਸ਼ਰਮ ਆਉਂਦੀ? ਚਾਲੀ ਸਾਲ ਸਾਲ ਦੀ ਉਮਰ ਹੋਣ ਵਾਲੀ ਹੋ ਰਹੀ ਹੈ, ਵੀ ਇੱਧਰ ਜਾ ਕੇ ਝੱਜੂ ਪਾ ਲਓ ਜਿਹੜਾ ਪਾਉਣਾ ਹੈ। ਬੇ ਕੰਧਾਂ ਦੇ ਵੀ ਕੰਨ ਹੁੰਦੇ ਨੇ, ਉਹ ਜਾਲੀ ਵਾਲਾ ਗੇਟ ਲਾ ਦੇ, ਹੁਣ ਤਾਂ ਨਹੀਂ ਸ਼ਰਮ ਹੈਗੀ।
ਨਾ ਫੇਰ ਨਹੀਂ ਪਤਾ ਲੱਗੂ ਬੀਬੀ ਲੋਕਾਂ ਨੂੰ, ਹੁਣ ਤੈਨੂੰ ਕੰਧਾਂ ਨੂੰ ਕੰਨ ਦਿੰਦੇ ਹੈਗੇ।
ਸਰੀਕਣੀਆਂ ਬਥੇਰਾ ਕਹਿੰਦੀਆਂ ਨੇ, ਮੁੰਡੇ ਨੂੰ ਵਿਆਹ ਲਾ, ਆਥਣ ਨੂੰ ਵਿਆਹ ਲਾ, ਐ ਕਹਿੰਦੀਆਂ ਨੇ, ਤੈਨੂੰ ਕੀ ਪਤਾ ਹੈ?
ਉਹ ਬੀਬੀ, ਹੌਲੀ
ਮੁੰਡਾ ਤਾਂ ਤੇਰਾ ਗਿੱਗਾ ਗਾ ਬੀਬੀ।
ਦਸ ਕਿੱਲਿਆਂ ਨੂੰ ਸਾਕ ਦਊ ਅਗਲਾ, ਗਿੱਗੇ ਨੂੰ ਨਹੀਂ ਮੈਂ ਕਿਹਾ ਦਸ ਕਿੱਲਿਆਂ ਨੂੰ, ਜਿਹੜਾ ਤਾਂ ਇੱਕ ਮਾਨ ਨਹੀਂ, ਉਹ ਦਸ ਕਿੱਲਿਆਂ ਦਾ ਮਾਲਕ ਹੈ।
ਦਸ ਕਿੱਲੇ ਕੋਈ ਨਹੀਂ ਬੀਬੀ, ਅੱਧ ਚ ਮੈਂ ਵੀ ਆਂਗੀ।
ਨਹੀਂ ਤੂੰ ਚੁੱਪ ਕਰ ਜਾ, ਕਾਹਨੂੰ ਮੈਥੋਂ ਅਮ, ਵੱਧ ਘੱਟ ਪ- ਕਹਾਣੀ ਆ।
ਬੋਲਿਆ ਚੁੱਪ ਨਹੀਂ, ਚੁੱਪ ਨਹੀਂ ਕਰਿਆ ਜਾਂਦਾ।
ਮੈਂ ਕੋ ਐ ਕਿਵੇਂ ਚੁੱਪ ਕਰ ਜਾ ਮੈਂ?
ਚੁੱਪ ਕਰ
ਮੈਂ ਹੁਣ ਤੱਕ ਚੁੱਪ ਹੀ ਸੀਗੀ, ਮੇਰਾ ਹਿੱਸਾ ਮੈਨੂੰ ਚਾਹੀਦਾ।
ਤੂੰ ਮੇਰੀ ਗੱਲ ਸੁਣ ਲੈ, ਹਜੇ ਤਾਂ ਹੋ ਸਕਦਾ ਸਾਡਾ ਰਾਈ ਚੱਲਦੀ ਹੋਵੇ, ਤੂੰ ਮੈਨੂੰ ਲੱਗਦਾ ਕਿਤੇ ਊਂ ਨਾ ਪੱਕਾ ਕੰਮ ਕਰਾ ਦੀ, ਆਹ ਗੱਲਾਂ ਜਿਹੜੀਆਂ ਅੱਧ ਅੱਧ ਕਰੀ ਜਾਂਦੀਆਂ।
ਹਾਂ, ਮੇਰੀ ਗੱਲ ਸੁਣ ਲੈ, ਦੋ ਰੋਟੀਆਂ ਖਾਂਦੀ ਰਹਿ ਜਾਏਗੀ ਜੇ ਤੂੰ ਚੁੱਪ ਕਰਕੇ ਬਹਿ ਜਾਏਗੀ। ਜੇ ਤੂੰ ਪਾ ਲੈ ਝੱਜੂ ਆ, ਤੈਨੂੰ ਦੋ ਰੋਟੀਆਂ ਵੀ ਨਹੀਂ ਮਿਲਣੀਆਂ ਸਾਡੇ ਘਰ ਦੀਆਂ।
ਬੀਬੀ, ਫਿਰ ਮੈਂ ਵੀ ਦੇਖਦੀ ਹਾਂ ਤੂੰ ਕਿਵੇਂ ਵਿਆਹੁਣੀ ਆਗੀ।
ਅੱਜੀ ਤੂੰ ਤੂੰ ਕੀ ਕਰ ਲੇਗੀ?
ਹਾਂ, ਕੋਈ ਨੀ, ਮੇਰੇ ਹੱਥ
ਮੇਰੀ ਗੱਲ ਸੁਣ, ਕਿਹਦੇ ਕੋਲ ਜਵਾਕ ਨਹੀਂ ਨਾ, ਕੋਰਟ ਕਚਹਿਰੀਆਂ ਵੀ ਨਹੀਂ ਮੰਨਦੇ ਅੱਜ ਕੱਲ।
ਬੀਬੀ, ਮੇਰੀ ਗੱਲ ਸੁਣ, ਹੁਣ ਤੂੰ ਚੁੱਪ ਕਰ ਜਾ। ਆਪਾਂ ਜਿਹੜਾ ਕੁਝ ਤੂੰ ਕਹੇਂਗੇ ਨਾ, ਹੋਊਗਾ ਤਾਂ ਉਹੀ ਹੋਣਾ। ਇਹਨੂੰ ਕਰ ਲੈਣ ਦੇ ਜਿਹੜਾ ਕੁਝ ਕਰਦੀ ਆ।
ਕਰ ਲੈ ਤੂੰ, ਪਾਣੀ ਦੀ ਘੁੱਟ ਦੇ ਦੇ, ਗਲ ਸੁੱਕ ਗਿਆ ਬੋਲਦੀ ਬੋਲਦੀ ਦਾ। ਇਹ ਨੀ ਸੁਧਰੀ।
ਪਾਣੀ ਨਾਲ ਕੀ ਹੋਊਗਾ? ਬੀਬੀ ਨੂੰ ਠੰਡਾ ਠੰਡਾ ਲਿਆ ਕੇ ਪਿਆ ਦੇ।
ਲਿਆ ਦੂੰਗਾ।
ਉਹ ਤਕੜੀ ਹੋ ਜੂਗੀ ਇਹ ਫਿਰ।
ਚੱਲ ਤੂੰ ਅੰਦਰ ਚੱਲ ਫਿਰ, ਤੂੰ ਚੱਲ ਅੰਦਰ ਪਹਿਲਾਂ।
ਮੈਂ ਕਾਹਦੇ ਅੰਦਰ ਜਾਵਾਂ?
ਉਹ ਇੱਥੇ ਵਾਧਾ ਵਧਾ ਲੇਗੀ ਤੂੰ, ਇਹਦਾ ਬਲੱਡ ਹਾਈ ਹੋ ਜਾਣਾ ਇਹਨੇ ਹੋਰ ਨਾ ਕੁਛ ਕਰਾ ਲਈ।
ਮੈਂ ਕਹਿੰਦੀ ਹਾਂ, ਕਾਹਨੂੰ ਬੋਲਣਾ ਪੁੱਤ, ਦੀ ਗਠੜੀ ਬੰਨ ਇਹਨੂੰ ਬਾਹਰ ਕੱਢ।
ਉਹ ਤੂੰ ਰਹਿਣ ਦੇ ਹਜੇ, ਕਾਹਨੂੰ ਐਵੇਂ ਉਹ ਕਰਨਾ ਹੈ, ਤੂੰ ਰੌਲਾ ਨਾ ਪਾ ਬੀਬੀ।
ਚੰਗਾ, ਪਾਣੀ ਦੀ ਘੁੱਟ ਦੇ ਦੇ।
ਤੂੰ ਵੀ ਗਰਮ ਹੋਈ ਜਾਂਦੀ ਰਹਿਣੀ ਹੈ।
ਸੰਗ ਸੁੱਕ ਗਿਆ। ਗਰਮ ਹੋਈ ਜਾਨੀ ਆ। ਆ ਇੱਥੋਂ ਕੈਂਪਰ ਚ ਦੇ ਦੇ ਠੰਡਾ ਇੱਧਰ।
ਮੈਂ ਵੀ ਦੇਖੂੰਗੀ ਬੀਬੀ ਕਿਹੜਾ ਡੋਲੇ ਦਿੰਦਾਗਾ ਇਹਨੂੰ।
ਚੱਲ ਰਸੋਈ ਚ।
ਠੀਕ ਆ, ਤੂੰ ਮੈਨੂੰ ਇੱਥੇ ਕੋਈ ਵਾੜ ਕੇ ਦਿਖਾਈ ਫਿਰ। ਹੁਣ ਤੱਕ
ਤੂੰ ਨਾ ਬੋਲ ਚਰਨੋ, ਨਾ ਬੋਲ, ਮੈਂ ਤੈਨੂੰ ਦੱਸਾਂ।
ਤੂੰ ਚੁੱਪ ਕਰ ਜਾ ਚਰਨੋ, ਚੁੱਪ ਕਰ ਜਾ।
ਜਿਹੜੀਆਂ ਦੋ ਰੋਟੀਆਂ ਮਿਲਦੀਆਂ ਨੇ ਨਾ, ਉਹ ਵੀ ਨਹੀਂ ਮਿਲਣੀਆਂ ਅੱਜ ਕੱਲ। ਜਿਨ੍ਹਾਂ ਦੇ ਜਵਾਕ ਨਹੀਂ, ਉਹਨੂੰ ਨਹੀਂ ਕੋਈ ਸਿਆਣਦਾ।
ਕੋਈ ਨਾ ਬੀਬੀ, ਮੇਰੇ ਮਾਮੇ ਦੀ ਨੂੰਹ ਵਕੀਲ ਆ ਗਈ, ਮੈਂ ਉਹਦੇ ਨਾਲ ਕਰੂੰਗਾ।
ਜਾ ਕਰ ਲੈ, ਕਰ ਲੈ ਜਿਹੜੇ ਤੂੰ ਵਕੀਲਾਂ ਨੂੰ ਕਰਨਾ ਹੈ।
ਬੀਬੀ, ਮੈਨੂੰ ਤਾਂ ਲੱਗਦਾ ਹੈ ਨਾ ਜਿਹੜੀ ਇਹਦੀ ਹੈਂਡ ਹੈ, ਜਿਹੜੀਆਂ ਆਹ ਗੱਲਾਂ ਕਰਦੀ ਆ, ਮੈਨੂੰ ਤਾਂ ਲੱਗਦਾ ਫਿਰ ਹੁਣ ਕੁਛ ਕਰਨਾ ਪਊ। ਮੈਂ ਤਾਂ ਹਜੇ ਨਰਮਾਈ ਵਰਤੀ ਜਾਂਦਾ।
ਮੈਂ ਤਾਂ ਹੀ ਤਾਂ ਰੋਂਦੀ ਸੀ, ਮੈਨੂੰ ਕਿੰਨੇ ਸਾਲ ਹੋ ਗਏ ਰੋਂਦੀ ਨੂੰ। ਕਾਹਨੂੰ ਇਹਦੇ ਨਾਲ ਨਰਮਾਈ ਵਾ, ਤੂੰ ਹੀ ਮੰਜੇ ਦਾ ਮੰਜਾ ਜੋੜ ਜੋੜ ਗੱਲਾਂ ਕਰਦੇ ਸੀਗੇ।
ਉਹ ਮੈਨੂੰ ਤਾਂ ਐਂ
ਤੇਰੇ ਕਿੱਥੇ ਨਰਮਾਈ ਦੀ? ਮਾਂ ਨੂੰ ਤਾਂ ਉਹੀ ਸਮਝਿਆ ਵੀ ਟੱਚ ਨਹੀਂ ਸਮਝਦਾ ਸੀ।
ਉਹ ਮੈਂ ਤਾਂ ਆਹ ਗੱਲਾਂ ਸੁਣ ਕੇ ਮੈਨੂੰ ਲੱਗਦਾ ਇਹ ਜਦੋਂ ਸਿਰੇ ਹੀ ਸਿਰੇ ਨੂੰ ਜਾਈ ਜਾਂਦੀ ਹੈ ਇਹ ਉੱਧਰ ਉੱਥੇ ਬਹੁਤ ਝੱਜੂ ਪਾ ਕੇ ਆਈ ਹੈ ਬਾੜੇ 'ਚ।
ਹੁਣ ਅੱਖਾਂ ਖੁੱਲਣਗੀਆਂ ਤੇਰੀਆਂ ਵੀ ਮੇਰੀ ਮਾਂ ਕਹਿੰਦੀ ਤੇ ਸੱਚੀ ਹੀ ਕਹਿੰਦੀ ਹੁੰਦੀ ਸੀਗੀ।
ਆ ਫਿਰ ਹੁਣ ਲੱਗਦਾ ਵੀ ਹੈ ਮੈਨੂੰ ਜਿਹੜੀਆਂ ਆਹ ਗੱਲਾਂ ਕਰਦੀ ਆ ਇਹ ਇਹ ਮੈਨੂੰ ਐਂ ਲੱਗਦਾ ਬਿੱਲੀ ਥੈਲਿਓਂ ਬਾਹਰ ਆ ਗਈ, ਕਰਨਾ ਪਊਗਾ ਹੁਣ ਤਾਂ ਕੁਛ।
ਮੈਂ ਕਹਿੰਦੀ ਮੇਰੀ ਪਤਾ ਨਹੀਂ ਕਿਤ ਕਿੱਤਾ ਇਹਦੀ ਕੁੜੀ, ਪਤਾ ਨੀ ਚਾਚੇ ਦੀ ਕੁੜੀ ਵਕੀਲ ਹੈ।
ਅੱਜ ਤੱਕ ਨਹੀਂ ਮੇਰੇ ਕੋਲੇ ਆਹ ਗੱਲ ਕਹੀ ਇਹਨੇ ਜਿਹੜੀਆਂ ਆਹ ਗੱਲਾਂ ਕਰਦੀ ਆ।
ਹਾਂ, ਹੁਣ ਵਕੀਲ ਵੀ ਆ ਗਏ ਇਹਦੇ ਤਾਂ।
ਐਡੀ ਸਿੱਧੀ ਵਕੀਲ ਆ ਗਏ। ਕੋਈ ਨਹੀਂ, ਕਰਦੇ ਆ ਗੱਲ। ਚੱਲ ਤੂੰ ਠੰਡੀ ਹੋ ਮਾੜਾ ਮੋਟਾ, ਕੋਈ ਗੱਲ ਨਹੀਂ। ਹੁਣ ਤੂੰ ਐਂ ਜਿਵੇਂ ਤੈਨੂੰ ਜਿਵੇਂ ਤੈਨੂੰ ਠੀਕ ਲੱਗਦਾ ਨਾ ਉਵੇਂ ਕਰ ਲੈ, ਠੀਕ ਹੈ, ਕੋਈ ਚੱਕਰ ਨਹੀਂ।
ਆ ਨਾਲੇ ਮੈਨੂੰ ਪੱਖਾ ਛੱਡ ਦੇ ਮਾੜਾ, ਗਰਮੀ ਆਈ ਪਈ ਆ ਜਾ ਕੇ। ਆਪਾਂ ਤਾਂ ਇਹਨੂੰ ਦੱਸਣਾ ਹੀ ਨਹੀਂ, ਮਿੰਟੋ ਮਿੰਟ ਕਰ ਦਾਂਗੇ ਇਹੀ ਕੰਮ, ਫਿਰ ਜਾਊਗੀ।
ਬਸ।
ਪੁੱਤ ਮੇਰੀ ਗੱਲ ਸੁਣ, ਮੈਂ ਲਵ- ਲਾਉਣੀ ਆ ਦਵਾਈ ਦਾ ਬਹਾਨਾ। ਮੈਂ ਕੋ ਮੇਰੇ ਤਾਂ ਭਈ ਦਰਦ ਹੋਣ ਲੱਗ ਗਿਆ, ਮੈਨੂੰ ਪੁੱਤ ਦਵਾਈ ਦਵਾ ਲਿਆ। ਉੱਥੇ ਆਪਾਂ ਮੈਨੂੰ ਦੱਸਿਆ ਸੀ ਉਹਨੇ, ਕੀ ਕਹਿੰਦੇ ਨੇ ਉਹ ਨਸ- ਨਸੀਬੋ ਨਹੀਂ ਹੈਗੀ ਜਿਹੜੀ ਅੰਬਰਦਾਰਾਂ ਦੀ, ਉਹ ਰਿਸ਼ਤੇ ਕਰਾਉਂਦੀ। ਉਹਨੇ ਮੈਨੂੰ ਦ- ਕੁੜੀ ਇੱਕ ਦਿਨ ਅੱਖ ਤੇ ਦਿਖਾਤੀ ਦੀ, ਕਹਿੰਦੀ ਜੇ ਮੁੰਡੇ ਦੇ ਪਸੰਦ ਆ ਗਈ ਫੱਟ ਦੇਣੇ ਚੁੰਨੀ ਚੜਾ ਕੇ ਤੋਰ ਦਾਂਗੇ।
ਤੂੰ ਦੇਖ ਵੀ ਆਈ?
ਮੈਂ ਤਾਂ ਬਸ ਪੁੱਛਣਾ ਪੁੱਤ, ਮੈਂ ਤਾਂ ਦੇਖਦੀ ਸੀ ਲੱਛਣ।
ਅੱਛਾ, ਜਿਹੜਾ ਤੂੰ ਇੰਨਾ ਉਹ ਗਰਮ ਹੋਈ ਫਿਰਦੀ ਆ ਵੀ ਅੱਕੇ ਲੱਤ ਤੇ, ਮੈਂ ਮੈਂ ਆਖਿਆ ਇੰਨਾ ਕਾਹਦੀ ਕਾਹਤੋਂ ਕਾਹਲੀ ਕਰੀ ਜਾਂਦੀ ਆ?
ਮੈਂ ਤਾਂ ਆਕੀ ਪਈ ਸੀਗੀ, ਕੀ ਦੱਸਾਂ ਤੈਨੂੰ।
ਅੱਗੇ ਦਾ ਅੱਗੇ ਦਾ ਤੂੰ ਇੰਨੀ ਗੱਲ ਨਹੀਂ ਛੇੜੀ ਕਿਤੇ।
ਮੇਰੀ ਗੱਲ, ਮੈਂ ਵੀ ਕਿੰਨਾ ਚਿਰ ਚੁੱਪ ਰਹੂੰਗੀ ਪੁੱਤ, ਮੈਨੂੰ ਤਾਂ ਤਿੰਨ ਚਾਰ ਸਾਲ ਹੋ ਗਏ ਨੇ ਮੂੰਹ ਕੰਨੀ ਦੇਖਦੀ ਨੂੰ, ਸਿਰ ਤੇ ਚੜ੍ਹਦੀ ਜਾਂਦੀ ਸੀਗੀ। ਮੈਂ ਕਿਹਾ ਫਿਰ ਹੁਣ ਲਾ ਹੀ ਦਿੰਨੀ ਆ।
ਚੱਲ ਫਿਰ ਠੀਕ ਆ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲੈ।
ਹਾਂ, ਆਹੋ।
ਤੇ ਫਿਰ ਕਦੋਂ ਚੱਲਣਾ ਹੈ?
ਮੈਂ ਕਹਿੰਦੀ ਆਪਾਂ ਪਿੱਛੇ ਤੇ ਚੁੱਪ ਕਰਕੇ ਹੁਣ ਲੰਘ ਲੈਂਦੇ ਹਾਂ ਦਵਾਈ ਦੇ ਬਹਾਨੇ। ਕੁੜੀ ਨੂੰ ਦੇਖ ਆਉਂਦੇ ਅੱਜ, ਜੇ ਆਪਣੇ ਪਸੰਦ ਆ ਗਈ ਇੱਕ ਦੋ ਦਿਨਾਂ ਨੂੰ ਲਿਆਵਾਂਗੇ ਚੁੱਪ ਕਰਕੇ, ਦੱਸਦੇ ਨੀ ਕਿਸੇ ਨੂੰ ਵੀ।
ਚੱਲ ਠੀਕ ਆ, ਚੱਲ
ਆਹੋ, ਚੱਲ ਤੂੰ ਬ- ਬ- ਬੰਨ ਪੱਗ ਪੁੱਗ।
ਕੋਈ ਗੱਲ ਨਹੀਂ, ਠੀਕ ਆ, ਮੈਂ ਵੀ ਪਾਣੀ ਪੀ ਲਾਂ ਫਿਰ।
ਆਹੋ, ਮੈਂ ਵੀ ਕੱਪੜੇ ਕੁੱਪੜੇ ਪਾ ਲੈਣੀ ਆ। ਆਹੋ।
ਚੱਲ ਤੂੰ ਐਂ ਕਰ, ਤੂੰ ਬਦਲ ਕੱਪੜੇ।
ਹਾਏ ਹਾਏ, ਮੱਤਣੀ ਇੰਨੀ ਗਰਮੀ ਹੁੰਦੀ ਆ, ਲਾਈਟ ਵੀ ਕਿਹੜੇ ਟਾਈਮ ਦੀ ਕੱਟੀ ਐ, ਦੋ ਘੰਟੇ ਹੋ ਗਏ ਲਾਈਟ ਕੱਟੀ ਨੂੰ। ਬੇ ਕੁਲਦੀਪ,
ਹਾਂ ਵੀ ਕੀ ਕਹੀ ਜਾਂਦੇ ਆ?
ਆ ਫੋਨ ਲਾ ਕੇ ਦੇ ਮੈਨੂੰ ਮਾੜਾ ਜਿਹਾ।
ਕੀ ਕਰਨਾ ਫੋਨ?
ਉਹ ਮੈਂ ਕਰਨਾ ਫੋਨ, ਤੂੰ ਫੋਨ ਲਾ।
ਲੈ ਲੈ ਤੂੰ ਆਪ ਹੀ ਲਾ ਲੈ, ਮੈਨੂੰ ਨਹੀਂ ਪਤਾ ਹੈਗਾ,
ਲਾਵਾਂ ਲਾਵਾਂ,
ਤੂੰ ਆਪ ਹੀ ਲਾ ਲੈ ਮੈਂ।
ਚੱਲ ਮੈਂ ਲਾ ਲਾਨੀ ਆ, ਜਾ ਬਾਲੀ ਕਾਲੀ ਛੇਤੀ ਬੰਨ ਲਾ ਪੱਗ ਪੁੱਗ, ਲੇਟ ਹੋ ਜਾਂਗੇ ਫਿਰ।
ਚੰਗਾ।
ਆਹੋ। ਹੈਲੋ, ਹਾਂ ਭਾਈ ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਐ ਕਹਿੰਦੀ ਸੀ ਕਿ ਤੇ ਤੂੰ ਪੁੱਤ ਜੀ ਇੱਥੇ ਪਾਰਕ 'ਚ ਆ ਜੀ, ਆਪਾਂ ਜ਼ਿਆਦੇ ਵੱਧ ਤਾਂ ਕਾਹਨੂੰ ਵਧਾਉਣਾ ਹੈ, ਕਿਉਂਕਿ ਆਪਾਂ ਪਾਰਕ 'ਚ ਤੂੰ ਮੁੰਡੇ ਨੂੰ ਦੇ- ਦੇਖ ਲਈ ਮੇਰੇ ਨੂੰ, ਜੇ ਤੇਰੇ ਪਸੰਦ ਹੋਇਆ ਤੂੰ ਹਾਂ ਕਰਦੀ, ਫਿਰ ਆਪਾਂ ਚੁੰਨੀ ਚੜਾਵਾ ਕਰ ਲਾਂਗੇ।
ਆਹੋ, ਤੇਰੀ ਬੀਬੀ ਨੂੰ ਦੱਸ ਕੇ ਆ ਜੀ। ਤੇਰੀ ਬੀਬੀ ਬੂਬੀ ਦਾ ਕਾਹਨੂੰ ਲੈਣਾ ਬਾਹਲਾ ਰੌਲਾ ਪਾਉਣਾ। ਜੇ ਤੈਨੂੰ ਮੁੰਡਾ ਪਸੰਦ ਹੋਇਆ, ਬਸ ਫੇਰ ਆਪਾਂ ਅੱਗੇ ਗੱਲ ਵਧਾ ਲਾਂਗੇ। ਹਾਂ ਹਾਂ, ਠੀਕ ਹੈ, ਠੀਕ ਹੈ। ਆਹੋ, ਤੂੰ ਆ ਜੀ ਹੁਣ ਤਿਆਰ ਹੋ ਕੇ, ਅਸੀਂ ਵੀ ਇੱਧਰ ਚੱਲਦੇ ਆਂ। ਠੀਕ ਹੈ, ਠੀਕ ਹੈ। ਚੱਲ ਬਣ ਗਈ ਗੱਲ, ਕਹਿੰਦੀ ਆ ਜਾਊਂਗੀ।
ਨਾ ਹੁਣ ਕਿੱਧਰ ਚੱਲੇ ਹੋਗੇ ਪੱਗ ਪੁੱਗ ਜੀ ਬੰਨ ਕੇ?
ਦਵਾਈ ਦਵਾਉਣ ਚੱਲਿਆ ਬੇਬੇ ਨੂੰ।
ਬੇਬੇ ਨੂੰ ਕੀ ਹੋ ਗਿਆ? ਹੁਣ ਤਾਂ ਚੰਗੀ ਭਲੀ ਸੀ।
ਹੁਣ ਕਿਉਂ ਚੰਗੀ ਭਲੀ ਸੀ? ਦਵਾਈ ਦਵਾ ਕੇ ਲਿਆਉਣਾ ਮੈਂ, ਟੋਕਿਆ ਨਾ ਕਰ। ਕੋਈ ਹਰੇਕ ਕੰਮ ਚ ਨੰਨਾ ਪਾਊਗੀ ਇਹ। ਕੋਈ ਦਵਾਈ ਲੈਣ ਲੈਣ ਜਾਂਦੇ ਤਾਂ ਨੰਨਾ ਪਾਊਗੀ, ਕੋਈ ਹੋਰ ਕੰਮ ਲੈਣ ਜਾਂਦੇ ਤਾਂ ਨੰਨਾ ਪਾਊਗੀ। ਚੱਲ ਬੇਬੇ। ਹਾਂ।
ਬੇ ਪੁੱਤ, ਤਿਆਰ ਹੋ ਗਿਆ?
ਹਾਂ ਬੇਬੇ, ਤਿਆਰ ਆ ਮੈਂ।
ਚੱਲ ਮੈਨੂੰ ਦਵਾਈ ਦਵਾ ਲਿਆ, ਮੇਰੇ ਤਾਂ ਦਰਦ ਹੋਈ ਜਾਂਦਾ ਕਦੋਂ ਦਾ ਲੱਤਾਂ 'ਚ।
ਮੈਂ ਤਾਂ ਦਵਾਈ ਦਵਾਉਣ ਜਾਂਦਾ।
ਬੀਬੀ, ਮੈਨੂੰ ਵੀ ਲੈ ਚੱਲੋ ਫਿਰ ਨਾਲ।
ਨੀ ਤੈਨੂੰ ਕਿੱਥੇ ਗੋਦੀ ਬਿਠਾਊਗਾ ਇਹ ਮੂਹਰੇ, ਮੋਟਰਸਾਈਕਲ ਤੇ ਜਾਂਦੇ ਅਸੀਂ।
ਮੈਨੂੰ ਮੈਨੂੰ ਵੀ ਬੁਖਾਰ ਹੋ ਰਿਹਾ ਗਾ।
ਪਹਿਲਾਂ ਮੈਂ ਕਹਿ ਕੇ ਹਟਿਆ ਮੇਰੇ ਮੈਨੂੰ ਪੁੱਛੀ ਗਈ ਆ।
ਤੈਨੂੰ ਤਾਂ ਮੇਰੇ ਨਾਲੋਂ ਪਹਿਲਾਂ ਬੁਖਾਰ ਹੋ ਜਾਂਦਾ, ਤੂੰ ਨਾ ਮੈਨੂੰ ਕਦੇ ਜਾਣ ਦੇਈਂ ਘਰੋਂ ਬਾਹਰ। ਚੱਲ ਵੇ ਪੁੱਤ।
ਬਹਿ ਜਾ ਹੁਣ, ਕਿਸੇ ਪਾਸੇ ਹੋਰ ਨਾ ਜਾਈ, ਉਧਰ ਡੰਗਰਾਂ ਵਾਲੇ ਵਗ ਜਾਈਂ ਕਿਤੇ।
ਹਾਂ, ਇਹਨਾਂ ਕਿੱਥੇ ਜਾਂਦੇ ਫਿਰ, ਮੂਹਰੇ ਅੜ ਕੇ ਖੜ ਜੂਗੀ।
ਤਾਂ ਅੰਦਰ ਬਹਿ ਜਾ ਜਾ ਕੇ।
ਤੇ ਮੈਨੂੰ ਕੌਣ ਦਵਾ ਕੇ ਲਿਆਊ ਫਿਰ ਦਵਾਈ?
ਉਹ ਦਬਾ ਲਿਆ ਮੈਂ ਕਿ ਤੂੰ ਬਹਿ ਜਾ ਅੰਦਰ ਜਾ ਕੇ, ਨੰਨਾ ਪਾਈ ਜਾਂਦੀ ਆ।
ਦੇਖ ਲਾ ਕਿਵੇਂ ਮੱਚਦਾ ਗਾ। ਐ ਨਹੀਂ ਹੈਗਾ ਵੀ ਨਾਲ ਲੈ ਜਾ, ਮੈਂ ਕਿਹੜਾ ਉਹਦਾ ਭਾਰ ਲੈਣੀ ਆਗੀ, ਮਗਰ ਮੈਨੂੰ ਬਿਠਾ ਲੈਂਦਾ। ਦੱਸ, ਜਮਾਂ ਮਾਂ ਦੇ ਸਾਰਾ ਦਿਨ ਉਂਗਲਾਂ ਤੇ ਚੜਿਆ ਰਹੂਗਾ।
ਵੇ ਪੁੱਤ,
ਆ ਜਾ।
ਜਦੋਂ ਵੀ ਜਾਣਾ ਹੁੰਦਾ ਮੂਹਰੇ ਅੜ ਕੇ ਖੜ ਜਾਂਦੀ। ਲੈ ਮੇਰੇ ਹੀ ਕੁਛ ਦੁਖਣ ਲੱਗ ਗਿਆ, ਕਹਿੰਦੀ ਵੀ ਤੇਰਾ ਤਾਂ ਪਹਿਲਾਂ ਦੁਖਣ ਲੱਗਦਾ ਮੇਰੇ ਨਾਲੋਂ।
ਉਹ ਆ ਜਾ ਬੇਬੇ, ਹੁਣ ਕੀ ਗੱਲ ਕਰੀ ਜਾਂਦੇ ਆ, ਤੂੰ ਆ ਜਾ।
ਆ ਟੋਕਤਾ।
ਕੋਈ ਨੀ, ਤੂੰ ਆ ਜਾ।
ਚੱਲ ਕਰ ਸਟਾਰਟ।
ਬਹਿ ਜਾ।
ਹਾਏ ਹਾਏ
ਬਹਿ ਜਾ।
ਹਾਏ ਹਾਏ, ਗੋਡੇ ਵਿੱਚ ਕਿਹੜਾ ਕੰਮ ਕਰਦੇ ਨੇ।
ਡਿੱਗਣਾ ਪਈ ਬੇਬੇ। ਕੋਈ ਨੀ, ਕੋਈ ਨੀ, ਆ ਜਾ। ਬੇਬੇ, ਇੱਥੇ ਆਇਆ ਤਾਂ ਹੈ ਨੀ ਗਾ ਕੋਈ।
ਆਉਂਦੀ ਹੋਊਗੀ, ਕਿਹਾ ਦੀ ਮੈਂ ਆ ਜਾ। ਇਹ ਤਾਂ ਬਾਹਲੀ ਕਾਹਲੀ ਹੋਈ ਪਈ ਐ, ਰੋ ਵੰਡ ਬਾਹਲੀ।
ਚੱਲ ਆ ਜਾ। ਉਹ ਨਹੀਂ ਆਏ ਨੀ। ਉਹ ਮੈਂ ਕਹਿੰਦਾ ਉਹ ਵੀ ਕਾਹਲੀ ਬਾਹਲੀ ਕਰਨ ਲੱਗ ਗਈ ਬੇਬੇ।
ਆਹੋ, ਮੈਂ ਤਾਂ ਹੁਣ ਕਾਹਲੀ ਹੈ, ਹਜੇ ਅਠਾਰਾਂ ਸਾਲ ਹੋ ਗਏ ਇੰਤਜ਼ਾਰ ਕਰਦੀ ਨੂੰ, ਹਜੇ ਕਹਿੰਦਾ ਕਾਹਲੀ ਐ। ਇੱਥੇ ਬੈਠੀ ਆ ਮੈਂ ਤਾਂ, ਤੂੰ ਇੱਥੇ ਬਹਿ ਜਾ।
ਬਹਿ ਜਾ। ਕੋਈ ਨੀ, ਬਹਿ ਜਾ।
ਹਾਏ ਹਾਏ, ਹਜੇ ਤੱਕ ਆਈ ਨਹੀਂ, ਕੀ ਕਰੀਏ, ਵੇ ਨਿਗਾਹ ਮਾਰ।
ਮੈਂ ਮੈਂ ਕਿਹੜਾ ਜਾਣਦਾ ਗਾ?
ਹਾਏ ਹਾਏ, ਆਈ ਨਹੀਂ।
ਤੂੰ ਹੀ ਫੋਟੋ ਦੇਖੀ ਆ ਉਹਦੀ, ਕਹਿੰਦੇ ਸੀ ਫੋਟੋ ਦੇਖੀ ਆ।
ਹਾਏ, ਦੇਖੀ ਤਾਂ ਹੈਗੀ ਆ ਪੁੱਤ।
ਹੈਂ, ਸੀਬੋ ਤਾਂ ਕਹਿੰਦੀ ਸੀ ਮੁੰਡਾ ਆਊਗਾ, ਇਹ ਤਾਂ ਬੁੜਾ ਤੇ ਬੁੜੀ ਬੈਠੇ ਨੇ। ਚੱਲ ਦੇਖਦੇ ਆ ਜਾ ਕੇ।
ਬੇਬੇ।
ਹਾਂ।
ਉਹ ਦੇਖੀ।
ਹਾਂ, ਉਹੀ ਹੈ।
ਉਹੀ ਹੈ?
ਉਹੀ ਹੈ, ਉਹੀ ਹੈ।
ਅੱਛਾ।
ਹਾਂ।
ਬੇਬੇ, ਇਹ ਤਾਂ ਨਹੀਂ ਹੋਣੀ ਆ, ਆਪਾਂ ਮੈਨੂੰ ਉਹ ਨਾ ਕਰਦੇ ਕਿਤੇ।
ਤੂੰ ਚੱਪ।
ਹੈਂ? ਉਹ ਚੱਲ ਆਇਆ ਤਾਂ।
ਚਾਹੀਦੀ ਹੈ ਮਾੜੀ ਸੋਚ ਦਾ ਸੋਚਿਆ ਕਰ।
ਚੱਲ
ਆ ਜਾ ਪੁੱਤ, ਆ ਜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ ਪੁੱਤ?
ਹਾਂਜੀ, ਸਤਿ ਸ਼੍ਰੀ ਅਕਾਲ।
ਬਹਿ ਜਾ ਪੁੱਤ, ਇੱਧਰ ਹੋ ਜਾ ਪੁੱਤ, ਇੱਥੇ ਬਹਿ ਜਾ ਤੂੰ। ਇੱ- ਤੂੰ ਇੱ- ਉੱਧਰ ਹੋ ਜਾਵੇ, ਅੱਬੇ ਤੂੰ ਉੱਧਰ ਹੋ ਜਾ, ਇੱਧਰ ਬੈਠ ਨੀ।
ਉਹ ਲੈ, ਮੈਂ ਤਾਂ ਪਹਿਲੇ ਮੈਂ ਤਾਂ ਕਹੀ ਜਾਣਾ, ਮੈਂ ਤਾਂ ਇੱਥੇ ਅਹ,
ਉਹ ਤਾਂ ਤਾਂ ਕੁਛ ਨਹੀਂ ਆਉਂਦਾ। ਬਹਿ ਜਾ ਪੁੱਤ। ਹੋਰ ਪੁੱਤ ਠੀਕ ਦੀ ਘਰੇ?
ਹਾਂਜੀ, ਠੀਕ ਹੈ ਜੀ।
ਹੋਰ ਬੀਬੀ ਤੇਰੀ ਠੀਕ ਦੀ?
ਹਾਂਜੀ, ਠੀਕ ਹੈ ਜੀ।
ਅੱਛਾ, ਆ ਪੁੱਤ ਮੁੰਡਾ ਮੇਰਾ ਦੇਖ ਲੈ।
ਆਹ ਮੁੰਡਾ ਜੀ?
ਹਾਂ ਪੁੱਤ, ਇਹੀ ਹੈ ਮੇਰਾ ਮੁੰਡਾ।
ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਕੀ ਗੱਲ ਪੁੱਤ, ਐਵੇਂ ਮੂੰਹ ਕਰ ਲਿਆ?
ਨਹੀਂ ਬੀਬੀ।
ਪੁੱਤ ਤੂੰ ਐ ਨਾ ਕਹਿ ਵੀ ਚਿੱਟੀ ਦਾੜੀ ਹੋ ਗਈ, ਉਮਰ ਤਾਂ ਇਹਦੀ ਚਾਲੀ ਸਾਲ ਦੀ ਐ। ਆ ਬਸ ਇੱਕ ਨਾ ਜਵਾਕ ਨਹੀਂ ਉਹਦਾ, ਉਹਦੇ ਟੈਨਸ਼ਨਾਂ ਚ ਐ ਹੋਇਆ ਫਿਰਦਾ ਰਹਿੰਦਾ। ਰਾਜ ਕਰੇਗੀ ਪੁੱਤ।
ਮੈਂ ਤਾਂ ਮੈਂ ਤਾਂ ਮੈਂ ਤਾਂ ਚਾਹੁੰਦਾ ਨਹੀਂ ਸੀਗਾ ਜੀ, ਉਹਦਾ ਬੀਬੀ ਥੋੜਾ ਜਿਹਾ ਵੱਧ ਕਾਹਲੀ ਕਰੀ ਜਾਂਦੀ ਤੇ ਬੇਬੇ ਕਹਿੰਦੇ ਵੀ ਜ਼ਰੂਰੀ ਉਹ ਆ ਵੀ ਮੈਂ ਮੈਂ ਤਾਂ ਕਹਿੰਦੀ ਤੈਨੂੰ ਕੁੜੀ ਦਿਖਾ ਕੇ ਲਿਆਉਣੀ ਆ।
ਪੁੱਤ ਮੇਰੀ ਗੱਲ ਸੁਣ ਤੂੰ, ਦਸ ਕਿੱਲੇ ਜ਼ਮੀਨ ਦੇ ਆਉਂਦੇ ਆ ਮੇਰੇ ਪੁੱਤ ਨੂੰ, ਬੈਠੀ ਖਾਏਂਗੀ, ਕਾਰਾਂ 'ਚ ਘੁੰਮੇਗੀ।
ਹਾਂਜੀ।
ਇਹ ਤਾਂ ਬਸ ਇੱਕ ਤੈਨੂੰ ਐ ਲੱਗਦਾ ਹੋਊਗਾ ਵੀ ਬਾਹਲੀ ਵੱਡੀ ਉਮਰ, ਉਮਰ ਨਹੀਂ ਹੈਗੀ, ਕਿਉਂਕਿ ਹੁਣ ਦੇ ਦੇ ਸਾਹਮਣੇ ਦੇਖ ਲੈ, ਜਵਾਕ ਨਾ ਹੋਵੇ ਬੰਦੇ ਦੀ ਟੈਨਸ਼ਨ ਹੁੰਦੀ ਐ। ਅਠਾਰਾਂ ਸਾਲ ਹੋ ਗਏ ਵਿਆਹੇ ਨੂੰ, ਹੁਣ ਤੂੰ ਮੈਂ ਵੀ ਤਾਨੇ ਮਾਰਨ ਲੱਗ ਗਏ। ਇਹ ਤਾਂ ਤੈਨੂੰ ਪਤਾ ਨਾ ਪੁੱਤ।
ਉਹ ਤਾਂ ਹੈ ਜੀ। ਹਾਂਜੀ।
ਤੁਸੀਂ ਰਾਏ ਕਰ ਲਿਓ, ਦੇਖ ਲਿਓ, ਤਾਂ ਮੈਂ ਤੁਹਾਨੂੰ ਠੀਕ ਲੱਗੇ।
ਬਸ ਜੀ, ਰਾਏ ਤਾਂ ਜੀ ਜਿਵੇਂ ਮੇਰੇ ਮਾਪੇ ਕਰਨਗੇ ਮੈਂ ਤਾਂ ਉਵੇਂ ਠੀਕ ਹੈ ਜੀ।
ਪੁੱਤ ਜ਼ਬਰਦਸਤੀ ਵੀ ਨਹੀਂ, ਜੇ ਤੇਰਾ ਮਨ ਮੰਨੂਗਾ ਤਾਂ ਕਰਾਂਗੇ, ਕੋਈ ਆਪਾਂ ਜ਼ਬਰਦਸਤੀ ਵੀ ਨਹੀਂ ਕਹਿੰਦੇ ਵੀ ਚੱਲ ਕੋਈ ਜ਼ਬਰਦਸਤੀ ਕਰਦੇ ਆ।
ਹਾਂ।
ਤੇਰੀ ਵੀ ਰਾਏ ਜ਼ਰੂਰੀ ਹੈ ਜਾਣਨੀ।
ਹਾਂ।
ਨਾ ਕੋਈ ਨਾ ਜੀ, ਮੈਂ ਤਾਂ ਰਾਏ ਕੀ ਕਰਨੀ ਹੈ, ਜਿਵੇਂ ਮੇਰੇ ਮਾਪੇ ਕਰ ਦੇਣਗੇ।
ਨਾ ਪੁੱਤ, ਪਹਿਲਾਂ ਠੋਕਰ ਲੱਗੀ ਹੋਈ ਹੈ, ਫਿਰ ਵੀ ਰਾਏ ਚਾਹੀਦੀ ਹੈ ਨਾ, ਸੋਚ ਸਮਝ ਕੇ ਹੀ ਰਿਸ਼ਤਾ ਕਰਨਾ ਚਾਹੀਦਾ।
ਤਾਂ ਹੀ ਤਾਂ ਬੀਬੀ ਮੈਂ ਕਹਿਣੀ ਜੇ ਪਹਿਲਾਂ ਠੋਕਰ ਲੱਗੀ ਹੈ ਕਿ ਅੱਗੇ ਮੈਨੂੰ ਚੰਗਾ ਹੋਵੇ ਨਾ।
ਕੀ ਹੋ ਗਿਆ ਸੀਗਾ ਜੀ ਪਹਿਲਾਂ?
ਚੱਲ ਪੁੱਤ ਛੱਡ ਪਿਛਲੀਆਂ ਗੱਲਾਂ ਨੂੰ, ਕਿਉਂ ਯਾਦ ਕਰਾਉਣੀਆਂ ਨੇ।
ਚੱਲ। ਨਹੀਂ ਉਹ ਐ ਵੀ ਚੱਲ ਪਤਾ।
ਨਾ ਨਾ, ਪਿਛਲੀ ਗੱਲ ਨਹੀਂ ਆਪਾਂ ਛੇੜਨੀ ਹੈਗੀ, ਕਿਉਂਕਿ ਅਗਲੇ ਧੀ ਪੁੱਤ ਦੇ ਟੈਨਸ਼ਨ ਪਾਉਣੀ ਆ।
ਅੱਛਾ, ਉਹ ਤਾਂ ਗੱਲ ਠੀਕ ਹੈ, ਚੱਲ ਨਹੀਂ ਪਾਉਣੀ।
ਹਾਂ, ਹੁਣ ਆਪਾਂ ਇਹਨੂੰ ਕਿਸੇ ਤੈਨੂੰ ਕੰਡੇ ਜਿੰਨਾ ਦੁੱਖ ਨਹੀਂ ਲੱਗਣ ਦਿੰਦੇ।
ਠੀਕ ਹੈ ਬੀਬੀ।
ਹਾਂ, ਇੱਕ ਲਾਹੀ ਇੱਕ ਪਾਈ, ਰਾਜ ਕਰੇਂਗੀ ਸਾਡੇ ਘਰੇ। ਸਾਡੇ ਘਰੇ ਕੀ ਨਹੀਂ, ਸਭ ਕੁਛ ਹੈ, ਗੱਡੀਆਂ ਕਾਰਾਂ ਬਥੇਰਾ ਕੁਛ ਹੈ। ਦਸ ਕਿੱਲੇ ਝੋਟੇ ਦੇ ਸਿਰ ਵਰਗੇ ਜ਼ਮੀਨ ਦੇ ਨੇ ਮੇਰੇ ਮੁੰਡੇ ਨੂੰ।
ਹਾਂ, ਤੁਹਾਨੂੰ ਇਸ ਗੱਲੋਂ ਤਾਂ ਨਹੀਂ ਕਿਸੇ ਕੋਈ ਟੈਨਸ਼ਨ ਆਉਣ ਦਿੰਦੇ, ਇਹ ਗੱਲ ਤਾਂ ਹੈਗੀ ਹੈ।
ਤੁਹਾਡੇ ਪਹਿਲਾਂ ਘਰ ਵਾਲੇ
ਆ ਚੁੰਨੀ ਜੀ ਠੀਕ ਕਰ ਲੈ ਪੁੱਤ ਮਾੜੀ।
ਹੈ
ਤੁਹਾਡੇ ਪਹਿਲਾਂ ਘਰ ਵਾਲੇ?
ਹੈ ਨਹੀਂ, ਉਹ ਤਾਂ ਫਿਰ ਉਹ ਸੀ।
ਹਾਂਜੀ।
ਗੱਲ ਸੁਣੋ,
ਬੇ ਪੁੱਤ ਖੜ ਜਾ, ਮੈਂ ਦੱਸਦੀ ਆ, ਸਹੀ ਸਹੀ ਦੱਸਦੀ ਆ ਭਾਈ, ਹੈਗੀ ਆ ਘਰ ਵਾਲੀ, ਘਰ ਹੀ ਹੈ। ਜਦੋਂ ਹੁਣ ਜਵਾਕ ਨਹੀਂ ਹੋਇਆ ਤਾਂ ਦੂਜੀ ਵਾਰ ਕੂੜਾ ਪੱਟਿਆ। ਸੀਬੋ ਨੂੰ ਅਸੀਂ ਸਾਰੀ ਗੱਲ ਦੱਸਤੀ ਸੀ।
ਅੱਛਾ ਜੀ।
ਹਾਂ, ਬਸ ਇੱਕ ਇਹੀ ਕਮੀ ਹੈ ਜਵਾਕ ਦੀ।
ਕੋਈ ਨਹੀਂ, ਉਹ ਤੁਹਾਨੂੰ ਕੁਛ ਨਹੀਂ ਕਹਿੰਦੀ ਤੁਹਾਨੂੰ ਐ ਜਮਾ ਕੋਈ ਗੱਲ ਨਹੀਂ।
ਉਹਦੀ ਤਾਂ ਕੀ ਮਜਾਲ ਆ ਤੈਨੂੰ ਬੋਲ ਜੇ, ਉਹ ਨੀ ਤੈਨੂੰ ਬੋਲ ਸਕਦੀ, ਤੂੰ ਬੈਠੀ ਖਾਈ ਰਾਣੀਆਂ ਮੰਗੂ।
ਉਹਦੇ ਨਾਲ ਗੱਲ ਕਰਕੇ ਆਇਆ, ਸਹਿਮਤੀ ਹੈ ਉਹਦੀ, ਸਹਿਮਤੀ ਹੈ ਉਹਦੀ, ਸਹਿਮਤੀ ਹੈ।
ਹਾਂ, ਸਾਰੀ ਗੱਲ ਕਰਕੇ ਆਇਆ, ਸਹਿਮਤੀ ਆ ਉਹਦੀ, ਉਹ ਨੀ ਤੈਨੂੰ ਕੁਛ ਕਹਿੰਦੀ।
ਉਹ ਕਹਿੰਦੀ ਵੀ ਜੇ ਗੱਲ ਰੱਬ ਨੇ ਮੈਨੂੰ ਨਹੀਂ ਦਿੱਤਾ, ਕਹਿੰਦੀ ਚੱਲ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ। ਆਪਾਂ ਉਹਨੂੰ ਕਿਹੜਾ ਧੱਕਾ ਦਿੰਦੇ ਆ, ਤੁਹਾਡੀ ਐ ਭੈਣ ਭੈਣਾਂ ਵਾਂਗੂ ਰਹੋਗੇ ਤੁਸੀਂ।
ਉਹ ਟੈਨਸ਼ਨ ਨਾ ਲੈ, ਜੇ ਤੂੰ ਕਹੇਂਗੀ ਪੰਜ ਕਿੱਲੇ ਜ਼ਮੀਨ ਦੇ ਤੇਰੇ ਨਾਲ ਅੱਧੀ ਲਵਾ ਦਾਂਗੇ, ਜੇ ਤੂੰ ਐ ਸੋਚੇਂਗੀ ਵੀ ਪਤਾ ਨੀ ਕੱਲ ਨੂੰ ਨਾ ਮੈਨੂੰ ਉਹ ਕਰਨ।
ਹਾਂ, ਇਹ ਵੀ ਗੱਲ ਹੈਗੀ ਹੈ, ਕੋਈ ਗੱਲ ਨਹੀਂ।
ਹਾਂ
ਠੀਕ ਹੈ ਬੀਬੀ, ਜਿਵੇਂ ਤੁਸੀਂ ਕਹਿੰਦੇ ਠੀਕ ਹੈ।
ਹਾਂ, ਤੂੰ ਬਸ ਹੁਣ ਆਪਦੀ ਮਾਂ ਨਾਲ ਰਾਏ ਕਰ ਲਈ ਜਾ ਕੇ, ਜੇ ਤੈਨੂੰ ਤੂੰ ਵੀ ਆਪਦੇ ਮਨ ਨਾਲ ਵੀ ਕਰ ਲਈ ਪੁੱਤ, ਤੇਰੀ ਵੀ ਰਾਏ ਜ਼ਰੂਰੀ ਹੈ, ਠੀਕ ਹੈ?
ਠੀਕ ਠੀਕ ਹੈ ਬੀਬੀ।
ਤੂੰ ਕਰ ਲਈ ਰਾਏ। ਆਪਾਂ ਦੇਖ ਪੰਜ ਕਿੱਲੇ ਮੈਂ ਕਹੀ ਤੇ ਜਿਹੜੀ ਜ਼ਬਾਨ ਚ ਮੂੰਹ ਕੱਢ ਕੱਢਤੀ ਬਾਜ ਉਹੀ ਰਹੂਗੀ। ਪੰਜ ਕਿੱਲੇ ਤੇਰੇ ਨਾਲ ਕਿਰਾਏ ਦੇਣੇ ਨੇ।
ਕੋਈ ਗੱਲ ਨਹੀਂ ਬੀਬੀ।
ਮੇਰੀ ਬੇਬੇ ਜੇ ਉਹ ਕਹਿ ਦਿੰਦੀ ਆ ਨਾ, ਜਮਾ ਐ ਪੱਥਰ ਤੇ ਲਕੀਰ ਹੁੰਦੀ ਆ,
ਠੀਕ ਹੈ ਜੀ।
ਹੋਰ ਪੁੱਤ ਚਾਹ ਚੂਹ ਮੰਗਾਈਏ?
ਕੋਈ ਇਹੋ ਜਿਹੀ ਗੱਲ ਨਹੀਂ।
ਨਾ ਜੀ ਬਸ।
ਨਹੀਂ, ਉੱਥੇ ਪਿਆ ਦਿੰਦੇ ਆ।
ਇੱਥੇ ਮੰਗਾ ਲੈਂਦੇ ਆ, ਕੰਟੀਨ ਹੈਗੀ, ਕੰਟੀਨ ਤੇ
ਨਾ ਜੀ ਨਾ,
ਹਾਂ,
ਪਿਆ ਦਾਂਗੇ।
ਨਹੀਂ ਜੀ,
ਕੋਈ ਗੱਲ ਨਹੀਂ।
ਠੰਡਾ ਕਹਿੰਦੇ ਠੰਡਾ ਪਿਆ ਦਿੰਦੇ ਆ।
ਨਾ ਜੀ, ਕੁਛ ਨਹੀਂ ਪੀਣਾ, ਤੁਸੀਂ ਦੱਸੋ।
ਨਹੀਂ ਨਹੀਂ, ਅਸੀਂ ਤਾਂ ਕੋਈ ਪੀ ਲੈਂਦੇ ਠੰਡਾ
ਨਾ ਬਸ ਪੁੱਤ,
ਤੁਸੀਂ ਪੀ ਲਓ।
ਪਾਣੀ ਹੈ।
ਨਹੀਂ ਜੀ ਨਹੀਂ, ਨਹੀਂ ਕੁਛ ਨਹੀਂ ਪੀਣਾ।
ਚੰਗਾ ਫਿਰ ਤੁਸੀਂ ਰਾਏ ਕਰਕੇ ਦੱਸ ਦਿਓ ਫਿਰ।
ਚੱਲ ਪੁੱਤ ਇਹਨੂੰ ਉੱਥੇ ਤੱਕ ਲਾ ਜਾਂਗੇ, ਜਾਂਦੀ ਜਾਂਦੀ ਬੱਸ ਅੱਡੇ ਤੱਕ ਹਨਾ, ਉਹ ਤੱਕ ਲਾਹੇ ਇਹਨੂੰ।
ਹਾਂ ਹਾਂ ਹਾਂ, ਕੋਈ ਨਹੀਂ, ਕੋਈ
ਮੈਂ ਤਾਂ ਚੱਲ ਤੁਰ ਕੇ ਤੱਕ ਖੜ ਜੂਗੀ, ਤੂੰ ਇਹਨੇ ਬੱਸ ਅੱਡੇ ਲਾਹੇ ਇਹਨੂੰ, ਬੱਸ ਅੱਡੇ ਕਿ ਵੇਲਾ ਹੋ ਗਿਆ।
ਕੋਈ ਨਹੀਂ। ਚੰਗਾ।
ਹਾਂ ਚੱਲ ਆ ਜਾ।
ਠੀਕ ਠੀਕ ਹੈ।
ਉਹ ਤੈਨੂੰ ਉੱਥੇ ਚੜਾ ਅੱਡੇ ਤੇ, ਆਪਾਂ ਸਾਢੇ ਛੇ ਵਾਲੀ ਬੱਸ ਆਉਣ ਵਾਲੀ ਆ, ਲੇਟ ਹੋ ਜੂਗੀ ਬਾਹਲੀ।
ਹਾਂ, ਕੋਈ ਨੀ, ਚੜਾਇਆ ਆਉਣਾ।
ਹਾਂ, ਮੈਂ ਮਾੜੇ ਤੁਰ ਕੇ ਜਾ ਕੇ ਜਾ ਕੇ ਖੜਦੀ ਆ ਜਗ੍ਹਾ, ਫਿਰ ਮੈਨੂੰ ਚੜਾ ਲਈ।
ਕੋਈ ਨਹੀਂ, ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ, ਮੈਂ ਆ ਜਾਣਾ।
ਹਾਂ ਠੀਕ ਆ, ਠੀਕ ਆ।
ਠੀਕ ਹੈ।
ਆ ਮੈਂ ਕਹਿੰਦੀ ਸੀ ਕਿਤੇ ਤੁਸੀਂ ਆਪਣੇ ਘਰ ਨਾਲ ਧੱਕਾ ਤਾਂ ਨਹੀਂ ਕਰ ਰਹੇ?
ਹਾਂਜੀ। ਨਾ ਨਾ ਜੀ, ਜਮਾ ਹੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਜਮਾ ਸਹਿਮਤੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ।
ਤੇ ਮੈਨੂੰ ਐਂ ਦੱਸੋ, ਤੁਹਾਡਾ ਨਾਮ ਕੀ ਹੈ?
ਬਲਜੀਤ ਹੈ ਜੀ।
ਬਲਜੀਤ।
ਹਾਂਜੀ।
ਤੇ ਤੁਸੀਂ ਬੇਫਿਕਰ ਹੋ ਜਾਓ, ਜਮਾ ਸਹਿਮਤੀ ਹੈ, ਕੋਈ ਦਿੱਕਤ ਨਹੀਂ।
ਕਿਤੇ ਐ ਨਾ ਨਾ ਹੋਵੇ ਕੱਲ ਨੂੰ ਸੌਕਣ ਸੌਕਣ ਵਾਲਾ ਕੱਲ ਨੂੰ ਸਿਆਪਾ ਪਿਆ ਰਿਹਾ।
ਨਹੀਂ, ਅਸੀਂ ਰਾਏ ਕਰਕੇ ਆਏ ਹਾਂ। ਨਾ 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 ਨਾ, ਜਮਾ ਹੀ ਨਹੀਂ, ਜਮਾ ਭੈਣਾਂ ਵਾਂਗੂ ਸਮਝੂਗੀ ਤੁਹਾਨੂੰ। ਘਰੇ ਰਾਏ ਕਰਕੇ ਆਏ ਹਾਂ, ਉਹਦੀ ਸਹਿਮਤੀ ਹੈ, ਕੋਈ ਦਿੱਕਤ ਨਹੀਂ ਹੈਗੀ। ਛੱਡ ਕੇ ਆਵਾਂ ਜੀ ਹੁਣ?
ਹਾਂਜੀ।
ਚੱਲ ਪੁੱਤ, ਖੜਾ ਦੇ ਮੋਟਰਸਾਈਕਲ।
ਚੱਲ।
ਮੇਰੀ ਗੱਲ ਸੁਣ।
ਹਾਂ।
ਨੀ ਤੂੰ ਹੀ ਆ, ਕਦੇ ਹੱਥ ਨੇ ਬੜਿਆ ਕੇ ਤੈਨੂੰ ਪੁੱਛ ਲੈ ਕੋਈ ਗੱਲਬਾਤ, ਦੱਸੀ ਨਾ ਜਮੀ ਵੀ ਵੀ ਆਪਾਂ ਕਿੱਥੇ ਗਏ ਸੀ, ਕੀ ਕਰਨ ਗਏ ਸੀ।
ਮੈਂ ਨਹੀਂ ਦੱਸਦਾ। ਨਹੀਂ ਦੱਸਦਾ।
ਤੇਰੀ ਤਸੱਲੀ ਘੱਟ ਹੀ ਐ, ਮਿੰਟ 'ਚ ਵੜ ਜਾਣਾ ਹੈ। ਚਲ ਆਹ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਨਹੀਂ ਨਹੀਂ। ਕਿੱਧਰ ਗਈ ਆ ਹੁਣ?
ਪਤਾ ਨਹੀਂ ਆ ਤੂੰ ਅੰਦਰ ਲੰਘ ਗਿਆ।
ਚੱਲ।
ਉਹਨੇ ਸਾਡੇ ਕੋਲ ਪਤਾ ਕਿੱਦਾਂ ਨਿਕਲ ਗਈ।
ਮੈਂ ਤਾਂ ਆਪ ਕਹਿਣਾ।
ਹਾਏ ਰੱਬਾ, ਲੈ ਲਿਆ ਮਾੜੀ ਤੀਵੀਂ ਨੇ, ਇੱਥੇ ਬਹਿ ਜਾ ਕੰਮ ਮੂਹਰੇ ਤੇ। ਹਾਏ ਹਾਏ
ਪਾਣੀ ਦੇਵਾਂ ਤੈਨੂੰ?
ਹਾਏ, ਦੇ ਦੇ ਪੁੱਤ ਪਾਣੀ ਦੀ ਘੁੱਟ, ਆਹ ਸੁੱਕ ਗਏ।
ਕੋਈ ਨੀ, ਪਾਣੀ ਪਾਣੀ ਦਾ ਪੀ ਲਾ।
ਨਿਗਾਹ ਵੀ ਦੇਖੋ, ਦੇਖ ਲਾ ਤੂੰ, ਫਿਰ ਕਹਿੰਦਾ ਬੋਲਦੀ ਐ। ਲਾਈਟਾਂ ਲਾ ਕੇ ਬਾਹਰ ਖੁੱਲੇ ਛੱਡ ਕੇ ਪਤਾ ਨਹੀਂ ਕਿੱਧਰ ਨਿਕਲੀ ਐ।
ਤੂੰ ਗਰਮ ਨਾ ਹੋਵੇ ਫਿਰ, ਤੂੰ ਪਾਣੀ ਪੀ ਲੈ, ਆ ਜਾਂਦੀ ਆ, ਕੋਈ ਨੀ। ਜੇ ਤੂੰ ਆਪਾਂ ਹੁਣ ਮਾੜਾ ਮਿੱਠਾ ਨਹੀਂ।
ਵੇ ਪੁੱਤ, ਗੱਲ ਸੁਣ, ਉਹ ਤੇਰੀ ਕੁੜੀ ਕਿੰਨਾ ਲੱਗੀ?
ਤਾਂ ਕੁੜੀ ਤਾਂ ਮੈਨੂੰ ਠੀਕ ਲੱਗੀ।
ਅੱਛਾ, ਤੂੰ ਵੀ ਨਰਮ ਲੱਗਦੀ ਵਿਚਾਰੀ, ਹਨਾ?
ਹਾਂ। ਮੈਂ ਉਹਦਾ ਨਾਂ ਪੁੱਛ ਲਿਆ।
ਅੱਛਾ, ਕੀ ਕਹਿੰਦੀ?
ਹਾਂ। ਕਹਿੰਦੀ ਬਲਜੀਤ। ਹਾਂ। ਹੋਰ ਕਿੱਧਰ ਗਈ ਸੀ?
ਨਾ ਇੰਨਾ ਟਾਈਮ ਲਾਇਆ ਤੁਸੀਂ?
ਲੈ ਕਹਿੰਦੇ ਇੰਨਾ ਟਾਈਮ ਲਾ, ਤੂੰ ਬਾਹਰ ਬੂਰ ਖੁੱਲੇ ਛੱਡ ਕੇ ਕਿੱਧਰ ਨਿਕਲ ਗਈ ਸੀ?
ਦਵਾਈ ਲੈਣ ਗਏ ਸੀਗੇ।
ਚਾਹੇ ਚਾਰ ਭਾਂਡੇ ਲੈ ਲੈਣ ਚੋਰ ਚੱਕ ਕੇ।
ਮੈਂ ਤਾਂ ਬੀਬੀ, ਮੈਂ ਤਾਂ ਕੁਛ ਨਹੀਂ, ਉੱਧਰ ਤਾਈ ਕੇ ਘਰੇ ਗਈ ਸੀ।
ਫਿਰ ਹੈ ਉਹੀ ਗੱਲ ਕਰਤੀ, ਉਹੀ ਗੱਲ ਕਰਤੀ ਨਾ, ਨਾਲੇ ਕਹਿ ਕੇ ਗਏ ਸੀ ਵੀ ਜਾਈ ਨਾ।
ਨਾ ਜਿੰਦਾ ਕੁੰਡਾ ਤਾਂ ਲਾਇਆ ਕਰ। ਹੂੰ।
ਜੇ ਮੈਂ ਤਾਈ ਕੇ ਵਗ ਗਈ, ਕੀ ਗੁਨਾਹ ਕਰਤਾ ਸੀ?
ਇਹਦੀ ਤਾਂ ਜਮੀ ਨੀ ਪੁੱਤ ਨਿਸ਼ਾ ਰਹਿ ਗਈ ਮੈਨੂੰ ਲੱਗਦਾ।
ਨਾ ਬੀਬੀ, ਚੱਲ ਤਾਈ ਕੇ ਤਾਂ ਵਗ ਗਈ ਸੀ, ਗੱਲ ਠੀਕ ਆ, ਗਲਤੀ ਹੋ ਗਈ, ਨਾ ਜਾਊਂਗੀ ਗਾਹਾਂ ਨੂੰ। ਤੇ ਆ ਤੁਸੀਂ ਬਲਜੀਤ ਬਲਜੀਤ ਕੀ ਕਰੀ ਜਾਂਦੇ? ਕਿਹੜੀ ਕੁੜੀ ਦੀਆਂ ਗੱਲਾਂ ਕਰਦੇ ਸੀ?
ਉਹ ਬਲਜੀਤ ਉੱਥੇ ਨਾ ਨਰਸ ਲੱਗੀ ਹੋਈ ਆ ਕੁੜੀ, ਉਹ ਉਹਦੀ ਗੱਲ ਕਰਦੇ ਸੀਗੇ, ਉਹਨੇ ਦਵਾਈ ਦਿੱਤੀ ਆ ਬੀਬੇ ਨੂੰ।
ਮੈਨੂੰ ਤਾਂ ਕੁਛ ਹੋਰ ਹੀ ਸਮਝ ਆਇਆ ਸੀਗਾ।
ਉਹ ਤੇਰੇ ਤਾਂ ਉਹੀ ਕੰਨ ਵੱਜਦੇ ਰਹਿੰਦੇ ਆ।
ਤੇਰਾ ਤਾਂ ਦਿਮਾਗ ਨੀ ਕੰਮ ਕਰਦਾ। ਮੈਨੂੰ ਉਹਨੇ ਪਾਣੀ ਦੇਤਾ, ਗੋਲੀ ਦੇਤੀ, ਉਹ ਨਾ ਉਹ ਮੈਂ ਗੱਲਾਂ ਕਰਨ ਲੱਗ ਗਈ, ਉਹਦਾ ਨਾਂ ਪੁੱਛਣ ਲੱਗ ਗਏ ਸੀ ਵੀ ਕੀ ਨਾਂ, ਉਹ ਕਹਿੰਦੀ ਮੇਰਾ ਨਾਂ ਬਲਜੀਤ ਆ।
ਹਾਂ।
ਉਹ ਗੱਲਾਂ ਕਰਦੇ ਸੀ ਅਸੀਂ ਅਸੀਂ ਕਿਹੜੀਆਂ ਗੱਲਾਂ ਕਰਦੇ, ਤੇਰੇ ਤਾਂ ਕੰਨ ਬੋਲਦੇ ਨੇ।
ਹਾਂ, ਕੰਮ ਕਰ ਲੈ ਜਾ ਕੇ।
ਬੀਬੀ, ਤੂੰ ਮੇਰੇ ਮਗਰ ਆਏਂ ਕਾਹਤੋਂ ਪੈਂਦੀ ਹੁੰਦੀ ਆ ਸਾਰਾ ਦਿਨ?
ਤੂੰ ਜੇ ਠੱਡੇ ਮਤੇ ਨਾ ਰਹੇ, ਮੈਂ ਕਾਹਨੂੰ ਤੇਰੇ ਮਗਰ ਪਵਾਂ?
ਉਹ ਤਾਂ ਮੈਨੂੰ ਦੇਖ ਹੀ ਨਹੀਂ ਜਾਂਦੀ ਬੀਬੀ ਅਸਲ ਦੇ ਵਿੱਚ।
ਆ ਲੈ ਦੇਖ ਲੈ ਕਿਵੇਂ ਮੂੰਹ ਬਣਾ ਕੇ ਗਈ ਐ, ਕੋਈ ਚੱਜ ਹੈਗੇ ਨੇ ਇਹਦੇ?
ਨਹੀਂ, ਦੇਖ ਹੰਗਣ ਵਾਲੀ ਗੱਲ ਕਿਹੜੀ ਆ ਫਿਰ?
ਲੈ,
ਆਪਦੇ ਆਪ ਵਕੀਲਾਂ ਵਾਲੀਆਂ ਗੱਲਾਂ ਕਰਦੀ ਸੀ, ਮੈਂ ਵਕੀਲ ਕਰ ਲੂੰ, ਵਕੀਲ ਕਰ ਲੂੰ, ਫਿਰ ਕਰ ਲਏ।
ਉਹ ਕਰ ਲੈਣ ਦੇ, ਤੂੰ ਕਾਹਨੂੰ ਪੁੱਤ ਛੇੜਦਾ ਸੀ ਜੇ ਗੱਲਾਂ ਕਰ ਲੈਣ ਦੇ, ਜਦੋਂ ਵਕੀਲ ਕਰੂ ਦੇਖੀ ਜਾਊ।
ਹਾਂ। ਆਹ।